ਬਿਜਲੀ ਬੋਰਡ ਦਾ ਜਈ ਟਰਾਂਸਫਾਰਮ ਲਵਾਉਣ ਦੇ ਚੱਕਰ ਦੇ ਵਿੱਚ ਮੰਗ ਰਿਆ ਸੀ 10000 ਰੁਪਇਆ ਰਿਸ਼ਵਤ 7000 ਰੁਪਇਆ ਪਿੰਡ ਦੇ ਲੋਕਾਂ ਨੇ ਇਕੱਠਾ ਕਰਕੇ ਉਹਨੂੰ ਦਿੱਤਾ ਫੜਾ ਉਹ ਤੋਂ ਬਾਅਦ ਵਿਜੀਲੈਂਸ ਨੇ ਮਾਰਿਆ ਛਾਪਾ ਤੇ ਸੁੱਟਿਆ ਸਲਾਖਾਂ ਦੇ ਪਿੱਛੇ ਜੀਹਾਂ ਪੰਜਾਬ ਦੇ ਵਿੱਚ ਤਕਰੀਬਨ ਕ੍ਰਾਪਸ਼ਨ ਵੀ ਅਜੇ ਤੱਕ ਖਤਮ ਹੁੰਦੀ ਨਜ਼ਰ ਨਹੀਂ ਆਉਂਦੀ ਭੀ ਹਾਲਾਂਕਿ ਸਰਕਾਰਾਂ ਵੱਲੋਂ ਬਹੁਤ ਹੀ ਜ਼ਿਆਦੇ ਦਾਅਵੇ ਕੀਤੇ ਜਾ ਰਹੇ ਗਿਆ ਆ ਦੇਖ ਲਓ ਬਿਜਲੀ ਬੋਰਡ ਦਾ ਜਈ ਜਿਹਦੀ ਤਨਖਾਹ 1 ਲੱਖ ਰੁਪਏ ਦੇ ਕਰੀਬ ਹੋਊਗੀ ਇਹਦਾ 1 ਲੱਖ ਰੁਪਿਆ ਲੈ ਕੇ ਵੀ ਢਿੱਡ ਨਹੀਂ ਭਰਦਾ ਸੀ ਇਲਾਕੇ ਦੇ ਵਿੱਚ ਬੱਤੀ ਜਿਹੜੀ ਖਰਾਬ ਹੋਣ ਕਰਕੇ ਟਰਾਂਸਫਾਰਮ ਲਾਉਣ ਦੀ ਜ਼ਰੂਰਤ ਹੈਗੀ ਸੀ ਤੇ ਇਹ ਪਿੰਡ ਵਾਲਿਆਂ ਕੋਲ 10000 ਰੁਪਏ ਰਿਸ਼ਵਤ ਮੰਗ ਰਿਆ ਸੀ ਉਸ ਤੋਂ ਬਾਅਦ ਪਿੰਡ ਵਾਲਿਆਂ ਨੂੰ ਦੁਖੀ ਹੋ ਕੇ ਪਿੰਡ ਚੋਂ ਗ੍ਰਾਹੀ ਇਕੱਠੀ ਕੀਤੀ 7000 ਰੁਪਏ ਤੇ ਨਾਲ ਵਿਜੀਲੈਂਸ ਡਿਪਾਰਟਮੈਂਟ ਨੂੰ ਕਰ ਦਿੱਤੀ ਸ਼ਿਕਾਇਤ ਇਫੇ ਜਦੋਂ ਦੇਣਗੇ ਨੂੰ 7000 ਤੱਕ ਮੌਕੇ ਤੇ ਹੀ ਰੰਗੇ ਹੱਤੀ ਫੜ ਲਿਆ ਵਿਜੀਲੈਂਸ ਡਿਪਾਰਟਮੈਂਟ ਨੇ ਕਿ ਹੁਣ ਤਹਿਸ ਕਾਨਫਰੈਂਸ ਕਰਕੇ ਦੇ ਰਹੇ ਨੇ ਜਾਣਕਾਰੀ ਉਹ ਤੁਸੀਂ ਵੀ ਸੁਣ ਲਓ ਇਸ ਜਈ ਦੀਆਂ ਕਰਤੂਤਾਂ ਇਹਨਾਂ ਲੋਕਾਂ ਦੇ ਆਪ ਦੀ ਇਹਨਾਂ ਭ੍ਰਿਸ਼ਟਾਚਾਰ ਦੇ ਖਿਲਾਫ ਬਹੁਤ ਸਖਤ ਕਾਰਵਾਈ ਕਰਨ ਲਈ ਹੈ ਜਿਹਾ ਕਿ ਜੀ ਨੇ ਉਸੇ ਤਰ੍ਹਾਂ ਦੀ ਵਿਜੀਲੈਂਸ ਭਾਗ ਵੱਲੋਂ ਰਾਜ ਉਚੀ ਡਾਇਰੈਕਟਰ ਵੀਨਾ ਸ਼ਰੀਪਾ ਡਾਕਟਰ ਕੁਮਾਰ ਜੀ ਤੇ ਐਸਐਸਪੀ ਸਰਦਾਰ ਖਰਪਾਲ ਸਿੰਘ ਜੀ ਉਹਨਾਂ ਦੀ ਰਹਿਨਮਾਈ ਚ ਅੱਜ ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਫਾਈਲ ਘਤੋਂ ਹਰਦੇਈ ਸੱਜਨ ਸਿੰਘ ਹੈ ਉਹਦਾ ਪਿੰਡ ਮੰਡੀ ਹਜੂਰ ਸਿੰਘ ਹੈ ਉਹਦੇ ਵੱਲੋਂ ਇਨਫੋਰਮੇਸ਼ਨ ਆਈ ਸੀ ਕਿ ਚਾਨਣ ਵਾਲੀ ਮੰਡੀ ਦੇ ਵਿੱਚ ਨਵਾਂ ਟਰਾਂਸਫਰ ਮਿਕਲਿਆ ਜਾਣਾ ਸੀ ਤੇ ਉਸ ਏਰੀਆ ਦਾ ਜੋ ਜੀ ਹੈ ਕੁਲਬੀਰ ਸਿੰਘ ਉਹਦੇ ਵੱਲੋਂ ਟਰਾਂਸਫਰਮ ਨਮਾ ਲਗਾਉਣ ਦੇ ਬਦਲੇ 10000 ਦੀ ਰਿਸ਼ਵਤ ਮੰਗੀ ਜਾ ਰਹੀ ਹੈ ਜਿਦੇ ਵਿੱਚ ਉਹਨਾਂ ਨੇ ਆਪਣੇ ਪਿੰਡ ਵਾਲਿਆਂ ਤੋਂ 7000 ਰੁਪਏ ਇਕੱਠਾ ਕਰ ਲਿਆ ਸੀ ਤੇ ਅੱਜ ਉਹ 7000 ਰੁਪਏ ਕੁਲਬੀਰ ਸਿੰਘ ਨੇ ਉਹਦੇ ਕੋਲ ਲਿਆ ਸੀ ਤੇ ਜਿਸ ਵਿੱਚ ਸਾਡੀ ਟੀਮ ਨੇ ਇੰਸਪੈਕਟਰ ਮੋਹਿਤਵੰਤ ਜੀ ਐਸਈ ਕ੍ਰਿਸ਼ਨ ਕੁਮਾਰ ਤੇ ਹੋਰ ਸਾਡੀ ਜੋ ਟੀਮ ਹੈ ਵੀਲਸ ਬਿਊਰੋ ਰੇਂਜ ਫੋਜਪੁਰ ਦੀ ਉਹਨਾਂ ਨੇ ਇਸ ਨੂੰ ਰੰਗੇ ਹੱਥੀ ਗ੍ਰਿਫਤਾਰ ਕੀਤਾ ਕਾਬੂ ਕਰਕੇ ਇਸ ਕੋਲੋਂ ਕਰੰਸੀ ਵੀ 7000 ਦੀ ਬਰਾਮਦ ਕੀਤੀ ਹੈ ਤੇ ਉਸ ਦੇ ਤੇ ਅਧਿਕ ਕਾਰਵਾਈ ਕੀਤੀ ਜਾ ਰਹੀ ਹੈ ਸਰਕਾਰੀ ਗਵਾਹਾਂ ਦੇ ਸਾਹਮਣੇ ਇਸ ਨੂੰ ਰੰਗੇ ਹਤੀ ਗ੍ਰਿਫਤਾਰ ਕੀਤਾ ਸਰ ਕਿੱਥੇ ਗ੍ਰਿਫਤਾਰ ਕੀਤਾ ਗਿਆ ਇਹਨਾਂ ਨੂੰ ਇੱਕ ਕਚਹਿਰੀ ਫਾਇਲ ਕਾ ਦੇ ਵਿੱਚ ਕਚਹਿਰੀ ਦੇ ਸਾਹਮਣੇ ਪੰਜਾਬ ਗਨ ਹਾਉਸ ਦੇ ਨਾਲ ਇਹਨੂੰ ਗ੍ਰਿਫਤਾਰ ਕੀਤਾ ਸਰ ਵੱਡੀ ਮੁਹੀਮ ਤੁਹਾਡੇ ਵੱਲੋਂ ਵੀ ਡੀਪ ਲੰਬੇ ਸਮੇਂ ਤੋਂ ਵਿਭਾਗ ਵੱਲੋਂ ਪਰ ਫਿਰ ਵੀ ਇਹ ਜਿਹੜੇ ਵਾਰਦਾਤਾ ਸਾਹਮਣੇ ਆ ਗਏ ਵੇਖੋ ਜੀ ਪੰਜਾਬ ਸਰਕਾਰ ਦੀਆਂ ਵੀ ਹਦਾਇਤਾਂ ਨੇ ਸਾਡਾ ਵਿਜੀਲੈਂਸ ਭਾਗ ਵੀ ਇਸ ਕੰਮ ਦੇ ਲਈ ਕਾਫੀ ਸਰਗਰਮ ਹੈ ਸਾਡੇ ਵੱਲੋਂ ਦਿਨ ਰਾਤ ਅਦਿਕ ਮਿਹਨਤ ਕੀਤੀ ਜਾ ਰਹੀ ਹੈ ਸਾਡੇ ਵੱਲੋਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਇਸ ਤਰ੍ਹਾਂ ਦੇ ਜੋ ਕਰਾਪਸ਼ਨ ਦੇ ਮਾਮਲੇ ਨੇ ਉਹ ਖਤਮ ਕੀਤੇ ਜਾਣ ਸਾਡੀ ਇਹ ਪ੍ਰਮਹਮ ਜਾਰੀ ਰਹੇਗੀ ਬਾਕੀ ਅਸੀਂ ਪਬਲਿਕ ਨੂੰ ਇਸ ਗੱਲ ਦੀ ਅਪੀਲ ਕਰਦੇ ਆਂ ਕਿ ਇਹਦੇ ਵਿੱਚ ਬਿਜਲੈਸ ਪਾਰ ਨੂੰ ਆਪਣਾ ਸਹਿਯੋਗ ਦੇਣ ਕਿਉਂਕਿ ਪਬਲਿਕ ਦੇ ਸਹਿਯੋਗ ਦੇ ਬਿਨਾ ਇਹ ਜਿਹੜੇ ਕਾਰਜੇ ਸਿਰੇ ਨਹੀਂ ਚੜਦੇ ਹੁੰਦੇ ਇਸ ਲਈ ਲੋਕਾਂ ਨੂੰ ਅਪੀਲ ਹੈ ਵੀ ਸਾਡਾ ਵੱਧ ਤੋਂ ਵੱਧ ਸਾਥ ਦਿਓ ਅਸੀਂ ਤੁਹਾਡੇ ਭਲੇ ਲਈ ਕੰਮ ਕਰਦੇ ਫਿਰ ਟਰਾਂਸਫਰ ਲੱਗ ਗਿਆ ਸੀ ਟਰਾਂਸਫਰ ਦਾ ਜੇ ਸਮਾਨ ਕਢਾਇਆ ਸੀ ਜੀ ਸਮਾਨ ਕੱਲੇ ਨਾਲ ਦਿੱਤਾ ਸੀ ਤੇ ਟਰਾਂਸਫਰ ਮੈਦੀ ਲੱਗਣਾ ਹੈ ਜੀ ਇਹ ਸਾਂਝੇ ਤੌਰ ਤੇ ਟ੍ਰਾਂਸਫਰ ਲੱਗਣਾ ਸੀ ਇਹ ਪਿੰਡ ਦਾ ਸੀ ਸਾਂਝਾ ਟ੍ਰਾਂਸਫਰ ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਇਹ ਜਿਹਾ ਕੰਮ ਕਰਦੇ ਨੇ ਲੋਕਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ ਕਿ ਇਸ ਤਰ੍ਹਾਂ ਦੇ ਜੋ ਰਿਸ਼ਵਤਖੋਰ ਅਫਸਰ ਨੇ ਉਹਨਾਂ ਨੂੰ ਬਿਲਕੁਲ ਰਿਸ਼ਵਤ ਨਹੀਂ ਦੇਣੀ ਚਾਹੀਦੀ ਜੇ ਇਸ ਤਰ੍ਹਾਂ ਉਹਨਾਂ ਕੋਲ ਕੋਈ ਤੱਕੇ ਦੇ ਨਾਲ ਕੋਈ ਇਸ ਤਰ੍ਹਾਂ ਦੇ ਪੈਸੇ ਮੰਗਦਾ ਹੈ ਰਿਸ਼ਵਤ ਮੰਗਦਾ ਹੈ ਤੇ ਵਿਜੀਲੈਂਸ ਉਪਾਲ ਦੇ ਨਾਲ ਸੰਪਰਕ ਕਰੋ ਮਾਝਾ ਮੁੱਖ ਮੰਤਰੀ ਨੇ ਇਹਦੇ ਲਈ ਟੋਲ ਫ੍ਰੀ ਐਂਟੀ ਕ腐ਸ਼ਨ ਨੰਬਰ ਵੀ ਜਾਰੀ ਕੀਤਾ ਹੈ 9501200200 ਉਸ ਦੇ ਇਲਾਵਾ 1800 1000 1000 ਟੋਨ ਫ੍ਰੀ ਨੰਬਰ ਨੇ ਕਿਸੇ ਤਰੀਕੇ ਕਾਫੀ ਤਰੀਕੇ ਵਗਲਾ ਰੱਖੇ ਹੋਏ ਉਹਦੇ ਦਰ ਸਾਨੂੰ ਇਨਫੋਰਮੇਸ਼ਨ ਦਿੱਤੀ ਜਾਵੇ ਇਹੋ ਜਿਹੜੇ ਜਿਹੜੇ ਅਧਿਕਾਰੀ ਕਰਮਚਾਰੀ ਨੇ ਉਹਨਾਂ ਦੇ ਖਿਲਾਫ ਪੂਰੀ ਡਿਟੇਲ ਕੱਸੀ ਜਾਵੇ ਸਰ ਇਸ ਕਾਰਵਾਈ ਦੇ ਕਿਹੜੇ ਕਿਹੜੇ ਗਵਾਹ ਸੀ ਇਸਲਾ ਇਸ ਦੇ ਵਿੱਚ ਦੋ ਸਰਕਾਰੀ ਗਵਾਹ ਨੇ ਜੀ ਇੱਕ ਤਾਂ ਐਸ ਡੀਓ ਸਾਹਿਬ ਨੇ ਜੀ ਡਾਕਟਰ ਸਾਹਿਬ ਇੱਕ ਐਸ ਡੀਓ ਸਾਹਿਬ ਨੇ ਦੂਸਰੇ ਬੈਟਰੀ ਡਾਕਟਰ ਨੇ ਜੀ ਇਹਨਾਂ ਦੋਨਾਂ ਨੂੰ ਹੀ ਸਰਕਾਰੀ ਗਵਾਹ ਇਹਨਾਂ ਦੀ ਸਾਹਮਣੇ ਜੋ ਸਰਪਤਾ ਰਹੀ